ਸਮਰਾਲਾ ਦੇ ਨੇੜੇ ਪਿੰਡ ਮਾਨੂਪੁਰ ਵਿੱਚ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਨਾਲ ਇੱਕ ਔਰਤ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਮਾਨੂਪੁਰ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦੀ ਔਰਤ ਆਪਣੇ ਪਤੀ ਅਤੇ ਤਿੰਨ ਬੱਚਿਆਂ ਨਾਲ ਕਮਰੇ ਵਿੱਚ ਸੁੱਤੀ ਪਈ ਸੀ। ਪਤੀ ਬੱਚਿਆਂ ਨਾਲ ਬੈੱਡ ਤੇ ਸੁੱਤਾ ਪਿਆ ਸੀ, ਜਦੋਂ ਕਿ ਔਰਤ ਮੰਜੇ ਤੇ ਸੁੱਤੀ ਪਈ ਸੀ। ਮੀਂਹ ਕਾਰਨ ਰਾਤ 10 ਵਜੇ ਅਚਾਨਕ ਕਮਰੇ ਦੀ ਛੱਤ ਦਾ ਕੁਝ ਹਿੱਸਾ ਔਰਤ ਤੇ ਡਿੱਗ ਗਿਆ। ਉਸ ਦੇ ਪਤੀ ਨੇ ਪਿੰਡ ਵਾਲਿਆਂ ਨੂੰ ਬੁਲਾ ਕੇ ਛੱਤ ਦੇ ਮਲਬੇ ਨੂੰ ਚੁੱਕਿਆ ਅਤੇ ਉਸ ਦੇ ਨੀਚੋਂ ਆਪਣੀ ਪਤਨੀ ਨੂੰ ਬਾਹਰ ਕੱਢਿਆ। ਉਸ ਨੂੰ ਤੁਰੰਤ ਖੰਨਾ ਦੇ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰ ਨੇ ਔਰਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਿਸ ਕਾਰਨ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਔਰਤ ਆਪਣੇ ਪਿੱਛੇ ਆਪਣੇ ਪਤੀ, ਦੋ ਧੀਆਂ ਅਤੇ ਇੱਕ ਪੁੱਤਰ ਛੱਡ ਗਈ ਹੈ।
ਲਖਵੀਰ ਸਿੰਘ ਹਾਂ ਜੀ। ਬਸ ਮੈਂ ਤਾਂ ਇਹੀ ਕਹਿ ਸਕਦਾ ਜੀ, ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ ਛੱਤ ਦੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਜੀ?
ਇਹ ਸਵਾ ਕੁ 10 ਕੁ ਵਜੇ ਡਿੱਗੀ ਆ ਛੱਤ।
ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਨੇ?
ਉਹ ਮੇਰੇ ਘਰ ਵਾਲੀ ਹੈ।
ਕਿੰਨੇ ਬੱਚੇ ਨੇ ਜੀ?
ਬੱਚੇ ਤਿੰਨ ਆ ਮੇਰੇ, ਦੋ ਛੋਟੇ ਆ, ਇੱਕ ਵੱਡੀ ਆ ਕੁੜੀ।
ਤੁਸੀਂ ਵੀ ਉਸ ਦਿਨ ਕਮਰੇ ਦੇ ਵਿੱਚ ਹੀ ਸੀ?
ਸਾਰੇ ਇਕੱਠੇ ਆ, ਰੋਟੀ ਪਾਣੀ ਖਾਧਾ ਜੀ। ਰੋਟੀ ਖਾ ਕੇ ਉਹ ਪਤਾ ਨਹੀਂ ਫਰਿੱਜ ਚੋਂ ਪਾਣੀ ਪੀਣ ਲੱਗੇ ਸੀ। ਉਹ ਕੋਈ ਗੱਲ ਨਹੀਂ, ਅਸੀਂ ਸੁੱਤੇ ਪਏ ਸੀ, ਉਹ ਉੱਠ ਕੇ ਚਲੇ ਗਏ ਬੱਚਿਆਂ ਨਾਲੋਂ। ਉਹ ਪਾਣੀ ਪੀਣ ਲੱਗੇ, ਸਾਨੂੰ ਤਾਂ ਇੰਨਾ ਹੀ ਪਤਾ ਲੱਗਿਆ ਵੀ ਛੱਤ ਜਦੋਂ ਡਿੱਗੀ ਆ, ਫਿਰ ਅਸੀਂ ਕੱਢਿਆ ਉਹਨਾਂ ਨੂੰ, ਫਿਰ ਰੌਲਾ ਪਾਇਆ। ਅਸੀਂ ਬਾਹਰੋਂ ਪਿੰਡ ਵਾਲਿਆਂ ਨੂੰ, ਵਿਹੜੇ ਵਾਲਿਆਂ ਨੂੰ ਸੱਦਿਆ, ਉਹਨਾਂ ਨੇ ਮਦਦ ਕਰਾਈ ਤਾਂ ਕੱਢਿਆ ਸੀ ਉਹਨਾਂ ਨੂੰ। ਕੱਢ ਕੇ ਹਸਪੀਟਲ ਲੈ ਕੇ ਗਏ ਨਵਾਂ ਦਾ ਖੰਨੇ ਹਸਪੀਟਲ, ਸਰਕਾਰੀ ਹਸਪੀਟਲ ਲੈ ਕੇ ਗਏ। ਉੱਥੇ ਜਾ ਕੇ ਅਸੀਂ ਉੱਥੇ ਜਾ ਕੇ ਦੁਬਾਰਾ ਫੇਰ ਗਏ ਵਾਪਸ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਮਾਨੂਪੁਰ ਚ, ਉੱਧਰ ਮੇਰੇ ਬੜੇ ਭਾਈ ਦਾ ਮਕਾਨ ਹੈ, ਉਹਦੇ ਵਿੱਚ ਰਹਿ ਰਹੇ ਹਾਂ। ਉਹ ਸ਼ਾਦੀ ਨਹੀਂ ਹੋਈ ਉਹਨਾਂ ਦੀ। ਔਰ ਰਹਿੰਦੇ ਵੀ ਜ਼ਿਮੀਂਦਾਰਾਂ ਦੇ ਨੇ ਉੱਥੇ ਹੀ। ਉਹ ਕਦੇ ਆਉਂਦੇ ਜਾਂਦੇ ਆ।
ਇਹ ਜਮੀ ਖਰਾਬ ਹੋ ਚੁੱਕੇ?
ਇਹ ਦੇਖੋ ਹੁਣ ਤੁਹਾਡੇ ਸਾਹਮਣੇ ਡਿੱਗ ਚੁੱਕਿਆ ਜੀ ਜਮਾਂ ਹੀ। ਜਿੰਨਾ ਕੁ ਹੋ ਸਕਦਾ ਮੈਂ ਕਹਿੰਦਾ ਮਦਦ ਕਰਦੇ ਹਾਂ ਵੀ ਵੱਧ ਤੋਂ ਵੱਧ ਮੇਰੀ ਇਹ ਮਕਾਨ ਦੀ ਮਦਦ ਹੋ ਜਾਵੇ, ਬਸ ਇਹੀ ਚਾਹੁੰਦੇ ਆ, ਹੋਰ ਆਪਾਂ ਕੁਝ ਨਹੀਂ ਚਾਹੁੰਦੇ।
ਕੀ ਮੰਗ ਕਰਦੇ ਹੋ
ਅਵਤਾਰ ਸਿੰਘ ਹੈ ਜੀ।
ਕੀ ਹੋਇਆ ਜੀ ਇਹ?
ਇਹ ਜਿਹੜੀ ਇਹਨਾਂ ਦਾ ਮਕਾਨ ਦੀ ਛੱਤ ਆ ਨਾ, ਮੀਂਹ ਕਾਰਨ ਡਿੱਗੀ ਹੈ। ਕੁਛ ਗਰੀਬੀ ਕਾਰਨ ਮਕਾਨ ਦੀ ਤਿਆਰੀ ਨਹੀਂ ਕਰਾਈ ਸਕੀ, ਨਾ ਹੋਈ ਹੈ। ਮੀਂਹ ਜ਼ਿਆਦਾ ਪੈਣ ਗੱਲ ਬਾਹਰ ਉੱਪਰ ਛੱਤ ਡਿੱਗਣ ਨਾਲ ਇਹਨਾਂ ਦੀ ਡੈਥ ਹੋਈ ਹੈ। ਪਹਿਲਾਂ ਚੱਕ ਕੇ ਇਹਨੂੰ ਮਾਨੂਪੁਰ ਹਸਪੀਟਲ 'ਚ ਲੈ ਕੇ ਗਏ ਨੇ, ਪਿੰਡ ਦੇ ਬੰਦੇ ਸਾਡੇ ਵਧੀਆ ਨੇ ਜੀ। ਉਸ ਤੋਂ ਬਾਅਦ ਵਿੱਚ ਫਿਰ ਉਹਨਾਂ ਨੂੰ ਲੁਧਿਆਣਾ ਖੰਨੇ ਨੂੰ ਰੈਫਰ ਕਰਤਾ ਜੀ, ਉੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ। ਹਾਂਜੀ।
ਕਿੰਨੀ ਕੁ ਉਮਰ ਸੀ?
30-35 ਸਾਲ ਦੀ ਉਮਰ ਹੈ ਜੀ ਇਹਨਾਂ ਦੀ।
ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਦੋ ਬੇਟੀਆਂ ਨੇ ਜੀ ਉਹਨਾਂ ਦੀਆਂ, ਇੱਕ ਬੇਟਾ ਛੋਟਾ ਸਭ ਤੋਂ।
ਹਾਂਜੀ।
ਪਰਿਵਾਰ ਦੇ ਵਿੱਚ ਇਹਨਾਂ ਦਾ ਹੋਰ ਵੀ ਕੋਈ ਮੰਮੀ ਡੈਡੀ?
ਨਹੀਂ, ਇਹਨਾਂ ਦੇ ਮੰਮੀ ਡੈਡੀ ਨਹੀਂ ਹੈਗੇ ਬੱਚਿਆਂ ਦੇ। ਇਹਨਾਂ ਦਾ ਡੈਡੀ ਜੀ ਹੈਗੇ ਨੇ, ਦਾਦਾ ਦਾਦੀ ਦੀ ਇਹਨਾਂ ਦੀ ਡੈਥ ਹੋਈ ਹੋਈ ਹੈ।
ਪਿੰਡ ਵਾਲਿਆਂ ਵੱਲੋਂ ਕੀ ਹੈਲਪ?
ਪਿੰਡ ਵਾਲਿਆਂ ਵੱਲੋਂ ਪਹਿਲਾਂ ਤੋਂ ਹੀ ਹੈਲਪ ਚੱਲਦੀ ਹੈ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਮਿੱਤਰ ਬੇਲੀ ਸੱਜਣ ਨੇ ਸਾਡੇ ਪਿੰਡ ਦੇ, ਬਹੁਤ ਪਹਿਲਾਂ ਤੋਂ ਵੀ ਮਦਦ ਕੀਤੀ ਜਾਂਦੀ ਹੈ। ਇਹ ਪਹਿਲੀ ਵਾਰੀ ਨਹੀਂ, ਫਸਟ ਟਾਈਮ ਨਹੀਂ ਹੈਗਾ ਜੀ। ਇਹ ਮਦਦ ਤਾਂ ਕਰਦੇ ਤੇ ਸਾਡਾ ਪਿੰਡ ਕਰਦਾ ਰਹੂਗਾ ਜੀ। ਸਾਡਾ ਪਿੰਡ ਮਾਨੂਪੁਰ ਹੈ ਜੀ। ਸਾਡੇ ਪਿੰਡ ਦੇ ਬੰਦੇ ਬਾਹਰ ਵੀ ਗਏ ਹੋਏ ਨੇ, ਉਹਨਾਂ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ। ਕੋਈ ਇਹ ਨਹੀਂ ਹੈਗਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਕਹੇ ਅਸੀਂ ਮਦਦ ਨਹੀਂ ਕਰਦਾ। ਮਦਦ ਕਰਨ ਲਈ ਸਾਡਾ ਪਿੰਡ 24 ਘੰਟੇ ਹਾਜ਼ਰ ਹੈ ਜੀ, ਕਿਸੇ ਵੀ ਤਰ੍ਹਾਂ ਦੀ।
ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਜੀ।
ਜਗਜੀਤ ਸਿੰਘ ਜੀ, ਕੀ ਘਟਨਾ ਹੋਈ ਹੈ ਜੀ ਤੁਹਾਡੇ ਪਿੰਡ?
ਇਹ ਜਿਹੜੀ ਘਟਨਾ ਹੋਈ ਹੈ ਜੀ, ਇਹ ਬਾਰਿਸ਼ ਦੇ ਨਾਲ ਮਕਾਨ ਦੀ ਛੱਤ ਡਿੱਗ ਪਈ, ਇੱਕ ਗਰੀਬ ਪਰਿਵਾਰ ਦੇ ਮਕਾਨ ਦੀ। ਉਹ ਛੱਤ ਡਿੱਗਣ ਦੇ ਨਾਲ ਇੱਕ ਲੜਕੀ ਜਿਹੜੀ ਔਰਤ ਸੀ, ਉਹ ਮਕਾਨ ਦੇ ਵਿੱਚ ਰਹਿੰਦੀ ਸੀ। ਉਹ ਉੱਠ ਕੇ ਪਾਣੀ ਪੀਣ ਲੱਗੀ ਸੀ ਰਾਤ ਨੂੰ 10 ਕੁ ਵਜੇ, 10:30 ਦੇ ਵਿਚਾਲੇ ਵਿਚਾਲੇ ਦੀ ਗੱਲ ਹੈ, ਤੇ ਉਹਦੇ ਉੱਤੇ ਉਹ ਮਕਾਨ ਦਾ ਮਲਬਾ ਡਿੱਗਣ ਦੇ ਨਾਲ ਉਹਦੀ ਮੌਤ ਹੋ ਗਈ। ਇਹ ਮਲਬਾ ਇੰਨਾ ਜ਼ਿਆਦਾ ਵੱਜਿਆ, ਉਹਦੇ ਸਿਰ ਵਿੱਚ ਸੱਟਾਂ ਵੱਜ ਗਈਆਂ, ਗਰਦਨ ਤੇ ਸੱਟ ਵੱਜ ਗਈ, ਲੱਤਾਂ ਤੇ, ਪੈਰਾਂ ਤੇ। ਜਦੋਂ ਡਿੱਗਿਆ ਮਕਾਨ, ਜ਼ੋਰ ਨਾਲ ਖੜਕਾ ਹੋਇਆ, ਫਿਰ ਘਰ ਵਾਲਿਆਂ ਨੇ ਉੱਠ ਕੇ ਆਂਢੀ ਗੁਆਂਢੀ ਠਾਲੇ, ਠਾਲ ਕੇ ਸਾਰਿਆਂ ਨੇ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਉਹ ਮਲਬਾ ਹਟਾਉਣ ਦੀ। ਮਲਬਾ ਹਟਾਉਂਦਿਆਂ ਕਰਦੇ ਨੂੰ ਟਾਈਮ ਲੱਗ ਗਿਆ, ਅੱਧਾ ਘੰਟੇ ਦੇ ਕਰੀਬ ਲੱਗ ਗਿਆ। ਮਲਬਾ ਹਟਾ ਕੇ ਜਦੋਂ ਹਟਾਇਆ ਤਾਂ ਦੇਖਿਆ ਤੇ ਉਸ ਔਰਤ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਸੀ, ਪਰ ਥੋੜ੍ਹਾ ਬਹੁਤਾ ਊਂ ਸਾਹ ਚੱਲਦਾ ਸੀ, ਊਂ ਜਾਨ ਸੀ, ਤੇ ਚੱਕ ਕੇ ਫਟਾਫਟ ਹਸਪੀਟਲ ਲੈ ਗਏ ਆਪਣੇ। ਸਾਡੇ ਪਿੰਡ ਇੱਕ ਸਿਵਲ ਹਸਪੀਟਲ ਵੀ ਵੱਡਾ ਹਸਪੀਟਲ ਹੈ, ਉੱਥੇ ਉਹਨਾਂ ਨੇ ਦੇਖਿਆ ਵੀ ਇਹਦੀ ਹਾਲਤ ਲੜਕੀ ਦੀ ਬਹੁਤ ਨਾਜ਼ੁਕ ਹੈ, ਅਸੀਂ ਸਾਂਭ ਨਹੀਂ ਸਕਦੇ। ਉਹਨਾਂ ਨੇ ਰੈਫਰ ਸਿਵਲ ਹਸਪੀਟਲ ਖੰਨੇ ਨੂੰ ਕਰਤੀ। ਜਦ ਇਹ ਖੰਨੇ ਲੈ ਕੇ ਗਏ, ਖੰਨੇ ਜਾ ਕੇ ਫਿਰ ਉਹਨਾਂ ਨੇ ਦਾਖਲ ਹੋਣ ਤੋਂ ਪਹਿਲਾਂ ਹੀ ਡਾਕਟਰਾਂ ਨੇ ਚੈੱਕ ਕੀਤਾ ਉਹਨਾਂ ਨੂੰ ਬਾਹਰ, ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ। ਉਸ ਤਰ੍ਹਾਂ ਉਹਦੀ ਮੌਤ ਹੋ ਗਈ।
ਕਿੰਨੀ ਕੁ ਉਮਰ ਸੀਗੀ ਜੀ ਉਹਨਾਂ ਦੀ?
ਉਹਦੀ ਉਮਰ ਲਗਭਗ 30, 35 ਕੁ ਸਾਲ ਦੀ ਉਮਰ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ ਜੀ?
ਪਰਿਵਾਰ ਦੇ ਵਿੱਚ ਉਹਨਾਂ ਦਾ ਹਸਬੈਂਡ ਹੈ ਲਖਵੀਰ ਸਿੰਘ, ਉਹਨਾਂ ਦੀ ਇੱਕ ਵੱਡੀ ਬੱਚੀ ਲੜਕੀ ਹੈ, ਉਹਦੀ ਉਮਰ ਕੋਈ ਹੋਊਗੀ 12ਵੀਂ ਚ ਪੜ੍ਹਦੀ ਹੈ, 11ਵੀਂ 12ਵੀਂ ਚ ਲੜਕੀ ਉਹ, ਤੇ 16 17 ਕੁ ਸਾਲ ਦੀ ਉਮਰ ਹੋਊ, ਤੇ 12 ਕੁ ਸਾਲ ਦੀ ਲੜਕੀ ਹੈ ਇੱਕ, ਇੱਕ ਬੱਚਾ ਹੈ ਕੋਈ 8 ਕੁ ਸਾਲ ਦਾ।
ਇਹਨਾਂ ਦੇ ਹਸਬੈਂਡ ਕੀ ਕੰਮ ਕਰਦੇ ਸੀ?
ਉਹ ਮਜ਼ਦੂਰੀ ਕਰਦੇ ਨੇ, ਪਿੰਡ ਦੇ ਕੰਮ ਕਰਦੇ ਨੇ, ਗੋਹਾ ਗੂਹਾ ਚੱਕਦੇ ਨੇ।
ਕੀ ਕਾਰਨ ਲੱਗਦਾ ਜੀ ਛੱਤ ਗਿਰਨ ਦਾ?
ਛੱਤ ਗਿਰਨ ਦਾ ਕਾਰਨ ਤਾਂ ਜੀ ਜ਼ਿਆਦਾ ਵਰਖਾ ਹੀ ਹੈ। ਪਾਣੀ ਦਾ ਵਜਨ ਹੋ ਗਿਆ ਉੱਤੇ ਉਹਦੇ, ਪਾਣੀ ਬਿੱਲ ਪੈ ਗਈ ਕਿਤੇ, ਉਹ 'ਚ ਪਾਣੀ ਵੜ ਗਿਆ, ਪੈ ਗਿਆ, ਬਾਹਰ ਨਿਕਲਣਾ ਸੀਗਾ ਜ਼ਿਆਦਾ ਵਰਸ਼ ਵਰ ਕਰਕੇ ਉਹ ਕੰਧ ਇੱਕ ਪਾਸੇ ਨੂੰ ਲਿਫ ਗਈ, ਟੇਢੀ ਹੋ ਗਈ। ਉਹ ਬਿੱਲ ਦੇਣ ਦੇ ਨਾਲ ਡਾਟ ਲੱਗੀ ਉਸ ਦੀ ਕੰਧ, ਡਾਟ ਖੜਦੀ ਉਹ ਕੰਧ ਦੇ ਸਿਰ ਤੇ ਹੁੰਦੀ ਹੈ, ਸਾਈਡ ਦੀ ਕੰਧ ਦੇ ਉੱਤੇ। ਜਦੋਂ ਉਹ ਇੱਕ ਪਾਸੇ ਝੁੱਕ ਗਈ ਕੰਧ, ਉਹ ਡਾਟ ਡਿੱਗ ਪਈ। ਸਾਰਾ ਮਲਬਾ ਉਹ ਲੜਕੀ ਦੇ, ਜਿਹੜੀ ਚਰਨਜੀਤ ਕੌਰ ਹੈ, ਮ੍ਰਿਤਕ ਹੈ, ਉਹਦੇ ਸਿਰ ਤੇ ਆ ਡਿੱਗਿਆ।
ਪਿੰਡ ਦੀ ਪੰਚਾਇਤ ਵੱਲੋਂ ਕੁਝ ਕੀਤਾ ਜਾਵੇਗਾ?
ਹਾਂ, ਪਿੰਡ ਦੀ ਪੰਚਾਇਤ ਨੇ ਤਾਂ ਇਸ ਗੱਲ ਦਾ ਬੜਾ ਉਦਮ ਕੀਤਾ ਹੈ ਔਰ ਕਰੂਗੀ ਵੀ। ਸਰਪੰਚ ਸਾਹਿਬ ਕਹਿ ਕੇ ਗਏ ਨੇ, ਇੱਥੇ ਆਏ ਸੀ, ਵੀ ਜਿੰਨਾ ਕੁ ਅਸੀਂ ਮਦਦ ਕਰਾਂਗੇ ਪੰਚਾਇਤ ਵੱਲੋਂ, ਗੁਰਮੀਤ ਸਿੰਘ ਸਰਪੰਚ ਨੇ ਸਾਡੇ ਇੱਥੇ, ਬੜੇ ਸਿਆਣੇ ਨੇ, ਉਹਨਾਂ ਨੇ ਕਿਹਾ ਵੀ ਅਸੀਂ ਜੋ ਪੰਚਾਇਤ ਨੂੰ ਕੋਈ ਸਕੀਮ ਜੇ ਆਉਂਦੀ ਹੈ ਤਾਂ ਵੀ ਮਦਦ ਕਰਾਂਗੇ, ਅਸੀਂ ਨਿੱਜੀ ਤੌਰ ਤੇ ਵੀ ਮਦਦ ਕਰਾਂਗੇ, ਇਸ ਪਰਿਵਾਰ ਦੀ ਛੱਤ ਪਾ ਕੇ ਦੇਵਾਂਗੇ।
ਮਦਦ ਲਈ ਜੇ ਕੋਈ ਨੰਬਰ ਦੇਣਾ ਚਾਹੁੰਦੇ ਹੋ?
ਹਾਂ, ਮਦਦ ਲਈ ਨੰਬਰ ਇੱਕ ਅਸੀਂ, ਜੇ ਕੋਈ ਬਾਹਰ ਬੈਠੇ ਸਾਡੇ ਸੱਜਣ ਨੇ, ਜਿਹੜੇ ਬਾਹਰੋਂ ਮਦਦ ਕਰਨਾ ਚਾਹੁੰਦੇ ਨੇ, NRI ਭਰਾ ਨੇ, ਇਸ ਨਗਰ ਦੇ ਭਰਾ ਵੀ, ਬੱਚੇ ਵੀ ਬਾਹਰ ਬਹੁਤ ਨੇ, ਉਹਨਾਂ ਲਈ ਅਸੀਂ ਇਹ ਨੰਬਰ ਦੇਣਾ ਚਾਹਾਂਗੇ ਵੀ 94631 85263।
ਇੱਕ ਵਾਰ ਹੋਰ।
94631 85263 ਇਹ ਨੰਬਰ ਹੈ। ਇਸ ਨੰਬਰ ਤੇ ਉਹ ਜਿੰਨੀ ਮਦਦ ਚਾਹੁੰਦੇ ਨੇ ਉਹ ਸਾਨੂੰ ਸੈਂਡ ਕਰ ਸਕਦੇ ਨੇ। ਤਾਂ ਕਿ ਬਚਿੱਤਰ ਸਿੰਘ ਤੇ ਬਾਬਾ ਬਲਵੀਰ ਸਿੰਘ ਜੀ ਮਾਣਾ ਮਾਣਾ ਬਾਬਾ, ਤੇ ਇਹ ਦੋ ਬੰਦਿਆਂ ਨੂੰ ਜ਼ਿੰਮੇਵਾਰ ਠਹਿਰਾਇਆ। ਇਹਨਾਂ ਦੀ ਨਿਗਰਾਨੀ ਹੇਠ, ਇਹਨਾਂ ਦੀ ਨਜ਼ਰਸਾਨੀ ਹੇਠ ਇਹ ਮਕਾਨ ਦੀ ਛੱਤ ਤਿਆਰ ਹੋ ਜੂਗੀ। ਇਹ ਸਾਰਾ ਇਹਦਾ ਅਰੇਂਜਮੈਂਟ ਕਰਨਗੇ।